ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਲੱਗੇ ਰੇਹ ਪਾਉਣ, ਗੰਨਾ ਬੀਜਣਾ ਕਿੱਲਾ ਇੱਕ। ਪਹਿਲਾਂ ਸਲਾਹ ਕੈਂਸਲ ਤੀ ਤੇ ਹੁਣ ਸਲਾਹ ਕਰ ਲਈ, ਮੈਂ ਕਿਹਾ ਚੱਲ ਗੰਨਾ ਹੀ ਬੀਜ ਦੇ। ਬਾਕੀ ਹੁਣ ਜਿਹੜੇ ਪੰਜ ਚਾਰ ਟਰਾਲੇ ਹੈਗੇ ਰੇਹ ਦੇ ਪਾ ਦੇਣੇ ਆ। ਕੰਪਿਊਟਰ ਕੱਲ੍ਹ ਕਰਾ ਦਿੱਤਾ, ਬਾਕੀ ਉੱਪਰ ਤੇ ਸੁਹਾਗਾ ਸੁਹਾਗਾ ਮਾਰ ਕੇ ਫਿਰ ਵਾਹ ਕੇ ਤਿਆਰ।
ਕੰਪਿਊਟਰ ਕਰਾ ਕਰਾ ਵੀ ਕਹੋ ਨਾਲ ਕੰਪਿਊਟਰ ਦਾ ਕਿਆ ਹੈ।
ਹਾਂ, ਕੰਪਿਊਟਰ ਕਰਾ।
ਹਾਂ ਫੇਰ
ਹੂੰ, ਉਹ ਕੱਲ੍ਹ ਕਰਤਾ ਹਜਵੀਰ ਨੇ। ਚੱਲ ਹੁਣ ਫੇਰ ਪੱਧਰ ਜਿਹਾ ਹੋ ਗਿਆ, ਫੇਰ ਕਿੱਲੇ ਨੂੰ ਪਾਣੀ ਖੁੱਲ੍ਹਾ ਹੀ ਲੱਗ ਜਾਂਦਾ, ਨਹੀਂ ਕਿਆਰੇ ਪਾਈ ਆ ਫਿਰ।
ਨਹੀਂ, ਏਦਾਂ ਪਹੀ ਲਾਗ ਉੱਚਾ ਤਾਂ ਖੇਤ, ਪਹੀ ਲਾਗ ਉੱਚਾ ਤਾਂ ਖੇਤ।
ਹੈਂ, ਆਹੋ, ਉੱਚਾ ਨੀਵਾਂ ਦੋ ਚਾਰ ਸਾਲ ਬਾਅਦ ਤਾਂ ਹੋ ਹੀ ਜਾਂਦਾ, ਤਵੀਆਂ ਕਰ ਦਿੰਦੀ ਆ। ਆਲੇ ਦਾ ਨਹੀਂ ਕਰਦੇ, ਤਵੀਆਂ ਕਰਦੀ ਆ।
ਰੂਟਾਵੇਟਰ ਵੀ ਖੁੰਝੇ ਖਾਂਜੇ ਨੀਵੇਂ ਕਰ ਦਿੰਦਾ।
ਹਾਂ,
ਰੂਟਾਵੇਟਰ ਜਿੱਥੇ ਇੱਕ ਵਾਰੀ ਲੱਗਦਾ ਮਿੱਟੀ ਚੱਕਦਾ ਹੀ ਆ।
ਆਹ ਮਾੜਾ ਮੋਟਾ ਤਾਂ ਫਰਕ ਤਾਂ ਪੈਂਦਾ ਹੀ ਹੈ।
ਰੂਟਾਵੇਟਰ ਵੀ ਕਰਦਾ।
ਹਾਂ, ਬਾਕੀ ਚੱਲ ਕਿਤੇ ਨਹੀਂ, ਘੰਟਾ ਲੱਗ ਗਿਆ ਉੱਥੇ ਕਿ ਘੰਟਾ ਕੇ ਲੱਗਿਆ ਹੋਣਾ।
ਹੂੰ ਡੇਢ ਘੰਟਾ ਲੱਗਿਆ ਹੋਇਆ, ਘੰਟਾ ਘੰਟਾ ਪਤਾ ਨਹੀਂ ਡੇਢ ਘੰਟਾ ਲੱਗਿਆ।
ਹੈਂ, ਘੰਟਾ ਕੁ ਲੱਗਿਆ ਹੋਣਾ।
ਅਸੀਂ ਪੈਪ ਦੱਬਦੇ ਤੇ ਉੱਧਰ ਭਾਈ,
ਉੱਧਰ ਪੈਪ ਦੱਬਿਆ ਕੱਲ੍ਹ।
ਆਈ ਲੇਜ਼ਰ ਕੋਲ ਜਾ ਨਹੀਂ ਹੋਇਆ ਕੱਲ, ਉਹ ਮਾਰ ਗਿਆ ਜਾਨੂੰ।
ਹਾਂ, ਚੱਲ ਕੋਈ ਨਹੀਂ, ਉਹ ਤਾਂ ਉਹੀ ਆ, ਮਾਰ ਆਉਣਾ ਹੀ ਦਾ ਤਾਂ ਉਹਨੇ ਆਪੇ ਮਾਰਤਾ, ਮਾਰਨਾ ਤਾਂ ਉਹਨੇ ਹੀ ਤਾ।
ਹੂੰ
ਚੱਲ ਪੈਪ ਦਾ ਵੀ ਸਾਲਾ ਔਖਾ ਤਾ, ਦੂਏ ਤਰ੍ਹਾਂ ਵਿਛਾਉਣਾ ਕਰਨਾ ਤੇ ਪਾਣੀ ਲਾਉਣਾ।
ਹੂੰ ਰਸ ਆਹ ਰਸਤੇ ਤੇ ਪਾਰਾ ਲੱਗ ਲੱਗ ਤਾਂ ਹੋਵੇ ਕੋਈ ਚੱਕਰ ਨਹੀਂ।
ਹਾਂ, ਚੱਲ ਵਧੀਆ, ਨਾਲੇ ਡੂੰਘਾ ਦੱਬ ਹੋ ਗਿਆ, ਉੱਪਰ ਤੇ ਟਰੈਕਟਰ ਟਰੂਕਟਰ ਫੇਰਤਾ, ਹੁਣ ਦਬਣ ਦਾ ਖਤਰਾ ਨਹੀਂ।
ਖਾਲ ਖਾਲ ਉਹ ਨਹੀਂ ਚੱਲਦੀ ਪਾਣੀ, ਖਾਲ ਪਰ ਮਿੱਟੀ ਲਾਉਣੀ ਪੈਣੀ ਹੁਣ।
ਹੈਂ, ਖਾਲ ਪਾ ਹੋਰ ਲੱਗ ਜੂ ਸੁੱਕੇ ਦੇ ਹੁਣ।
ਹੂੰ ਹੂੰ ਲੈ ਇਹ ਦੇਖੀ ਟੋਕਰੀ ਅੱਧ ਚ ਰਹੂੰਗੀ ਇਹ। ਹੋ ਥੋੜੀ ਹੋਰ ਪਿੱਛੇ ਭੱਜ ਕੇ ਆਉਂਦਾ ਮਾੜਾ ਜਿਹਾ, ਪਿੱਛੇ ਦੇ ਭੱਜ ਕੇ ਆਉਂਦਾ।
ਉਹ ਟਾਇਰ ਰੱਖ ਲਾ, ਟਾਇਰ ਰੱਖ ਲੈ ਟਾਇਰ, ਉਹ ਦੇ ਹਲਪਣਾ।
ਆਹ ਦੇ ਲਿਆ ਆ। ਮੈਂ ਜੱਦਾ ਕਹਿਣਾ ਵੀ ਟਾਇਰ ਰੱਖ ਲੋ, ਸਾਈਡ ਸਾਈਡ ਗਿਰੀ ਜਾਂਦਾ ਇਹ ਗੱਬੇ ਪਾਇਆ ਨਹੀਂ।
ਉਹ ਚੱਲ ਕੋਈ ਨਹੀਂ, ਹੁਣ ਗੇਰ, ਉਹ ਹੁਣ ਗੇਰ ਲਾ, ਹੁਣ ਗੇਰ ਲਾ, ਕੋਈ ਗੱਲ ਨਹੀਂ।
ਆ ਹੁਣ ਕਰਦੇ, ਹੁਣ ਕਰਦੇ
ਹਾਂ, ਵੀਡੀਓ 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 ਬਣਨਾ ਨਹੀਂ, ਬਾਹਰਲੇ ਮੁਲਕਾਂ ਤਾਂ ਹੀ ਦੇਖੂੰਗਾ ਤੂੰ ਬਿਹਾਰ ਚ ਕੋਈ।
ਵੀਡੀਓ ਬਣਨਾ ਨਹੀਂ।
ਹਾਂ, ਕਿਆ ਕਰ, ਹਾਂ, ਵੀਡੀਓ ਬਣੂਗੀ ਤਾਂ ਹੀ ਦੇਖੂੰਗਾ ਕੋਈ। ਬਾਕੀ ਪਹਿਲਾਂ ਚਾਰ ਤਿੰਨ ਬੰਦੇ ਹੀ ਤੇ ਇੱਕ ਰੋਟੀ ਬਣਾਉਣ ਲੱਗ ਗਿਆ ਤਾਂ ਰੋਟੀ ਬਣਾ ਕੇ ਹੁਣ ਆਇਆ।
ਆ ਲੰਬੜਦਾਰ ਹੋਣਾ ਆਇਆ।
ਹਾਂ, ਕੱਲ ਪਹਿਲਾਂ ਡਰ ਗਿਆ ਤਾਂ ਪੈਪ ਤੇ, ਕਹਿੰਦਾ ਬਹੁਤ ਧਰਤੀ ਕੈੜੀ ਆ, ਫਲਾਣਾ ਗੈਂਚੀ ਲਿਆਓ, ਫਲਾਣਾ ਲਿਆਓ। ਤੇ ਪ੍ਰਮੋਦ ਨੇ ਕੰਡਾ ਕਰਿਆ ਇਹ ਕਿਹੜਾ।
ਹੂੰ
ਹੂੰ ਇੰਨੇ ਦਾ ਦੋ ਦਿਹਾੜੀਆਂ ਵਜੇ ਨਹੀਂ ਪਟਣੀ। ਮੈਂ ਪਹਿਲਾਂ ਹੀ ਡਰ ਗਿਆ ਤਾ, ਕਹਿੰਦਾ ਕੈੜਾ ਬਹੁਤ ਆ, ਗਾੜੀ ਲੱਗ ਗਿਆ ਉੱਪਰ, ਵੀ ਗਾੜੀ ਤੇ ਲੱਗਣਾ ਹੀ ਹੈ।
ਬਾਕੀ ਹੁਣ ਦੇਖ ਲਾ ਵੀ ਕਿੰਨੇ ਟਰਾਲੇ ਹੋਈ ਹੋਣਗੇ। ਬੈੱਡ ਕਿੱਥੇ ਰੱਖਦਾ?
ਬੇਟਾ ਸ਼ੈੱਡ ਚ ਪਿਆ ਤੂੜੀ ਵਾਲੇ ਦਾ।
ਅੰਦਰ ਵਾੜਦਾ।
ਉਹ ਸ਼ੈੱਡ ਚ ਫੇਰ ਕਹਾਂ ਕੱਢ ਲੂਗੇ, ਕਹਾਂ ਬਹੁਤ ਦੂਰ ਆ, ਉਹ ਪਿਆ ਏ।
ਫੇਰ ਨਹੀਂ ਕੱਢਣਾ। ਮੂਹਰਲਾ ਤਾਂ ਲੋੜੇ ਨਹੀਂ ਖੋਲਣ ਦੀ।
ਆਇਆ ਹਿਲਦਾ ਤਾਂ ਉਹ ਕਿਹੜੇ ਸਾਈਡਾਂ ਪਰ ਸਪੋਰਟ ਤੀ ਉਹਨੂੰ, ਗੱਬੇ ਤੀਆਂ ਬਹੁਤ ਦੋ ਸਪੋਰਟਾਂ।
ਹਾਂ,
ਉਹ ਹਿਲਦਾ ਤਾਂ ਮੈਂ ਉਹੀ ਨਾ ਟੁੱਟ ਜਵੇ।
ਅੱਛਾ,
ਖੋਲਤਾ ਮੁਰੇ ਵਾਲਾ ਵੀ।
ਚੱਲ ਠੀਕ ਆ। ਚਾਰ ਨਾਟੇ ਹੈ, ਫੇਰ ਕਾਸ ਹੋ ਜੂਗੀ।
ਹੂੰ
ਹੂੰ, ਬਾਕੀ ਦੇਖ ਲਾ ਹੁਣ। ਹਾਂ, ਰੋਟੀ ਬਣਾ ਕੇ ਚੌਲ?
ਚਾਵਲ।
ਹਾਂ, ਕਾਹਦੇ ਨਾਲ? ਹਾਂ
चावल हैगा, करी हैगा, करी चावल उस पर सब्जी आलू गोभी का।
ਹਾਂ ਹਾਂ, ਕੜੀ ਚਾਵਲ। ਅੱਛਾ ਅੱਛਾ, ਦੋ ਸਬਜ਼ੀ ਹੈ।
हाँ, और दो ही खाते हैं जी, शाम को हो गया कि दोपहर हो गया, जो मर्जी। सरदार को एक खाते हैं मगर अपने कुल दो खाते हैं।
ਅੱਛਾ, ਕਾਰੀ ਪੱਕੀ ਗੱਲ ਆ?
हाँ <laughs> हाँ, पूछ लो कारी को।
ਉਹ ਕਾਰੀ ਪੱਕੀ ਗੱਲ ਆ, ਦੋ ਸਬਜ਼ੀ ਖਾਂਦੇ?
हाँ हाँ
दो भी खा लेते हैं, एक भी खा लेते हैं,
ਹਾਂ,
हाँ
दाल भात सब्जी।
ਅੱਛਾ,
और ये तो बनेगा क्या शाम को पक्का ही।
ਇਹ ਲਾਂਗਰੀ ਇਹੀ ਆ ਲੰਬੜਦਾਰ ਨੇ?
हाँ, उसको नांगरी बनाया हुआ है, रोटी बढ़िया बनाता है।
ਅੱਛਾ,
ਦੋ ਟਰਾਲਾ ਹੋਰ ਆਉਣਾ ਨਾ ਇਸ ਤੋਂ ਬਾਅਦ, ਦੋ ਟਰਾਲਾ ਹੋਰ ਆਉਣਾ ਨਾ। ਹੂੰ
ਇੰਨਾ ਦਾ ਰੇਹ ਪਿਆ, ਉਹ ਤਾਂ ਪਰਨ ਨੂੰ ਹਟਾਇਆ ਵਾ।
ਹੂੰ
ਚਾਰ ਟਰਾਲੇ ਦਾ ਪੱਕਾ।
ਚੱਲ ਹੁਣ ਆਹ ਬੇਲ ਨੂੰ ਉਹ ਆ ਜੂਗੀ,
ਹੂੰ, ਮੈਨੂੰ ਪਾਣੀ ਪਾਣੀ।
थोड़ा इसको आगे बढ़ तो थोड़ा इसको तोड़ दो, इसको थोड़ा तोड़ दो,
ਅੰਗੂਰਾਂ ਦੀ ਬੇਲ ਨੂੰ। ਸੁੱਕੀ ਤਾਂ ਹੈ ਨਹੀਂ ਊਂ ਤਾਂ, ਚੱਲ ਗੋਹੇ ਵਿੱਚ ਤੀ।
ਹਾਂ ਆਹੋ,
ये दो कहीं चले तो थोड़ा सा
ਆ ਲੈ ਲੈ,
ਹਾਂ ਹਾਂ,
नहीं नहीं रास्ता छोटा है बहुत।
ਛੋਟਾ ਛੋਟਾ ਬੜਾ ਕਰਾਉਂਗੇ।
ਹਾਂ
हाँ, नहीं नहीं इसको तोड़ के बाद में एक गेट लगा दो, गेट फिट कर।
ਜੇਬੀਸੀ ਜੇਬੀ ਜੇਬੀਸੀ ਲੱਗਣਾ ਚਾਹੀਦਾ, ਲੱਗਣਾ ਚਾਹੀਦਾ।
हाँ, नहीं तो दो कहीं मारेंगे इसको तोड़ देंगे बस सीधी।
ਹਾਂ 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 ਹਾਂ, ਜ਼ੋਰ ਨਹੀਂ ਨਾ ਲੱਗਿਆ ਪਹਿਲਾਂ ਮਿਸਤਰੀ ਕਾ।
हाँ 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 हाँ
ਹਾਂ, ਹਜ਼ਾਰ ਰੁਪਇਆ ਦਿਹਾੜੀ। ਹੂੰ, ਆਪਣਾ ਫੇਰ ਦੋ ਸੈਲਾ ਸਮੈਣ ਦਾ।
हाँ।
ਹਾਂ, ਫਿਰ ਕਾਰੀ ਦੇ ਲੱਗੇ ਰਹੇ। ਹੂੰ, ਹੁਣ ਨਹੀਂ ਤਾਂ ਇੱਕ ਮਿੰਟ ਲੱਗਣਾ ਲਗਾਣੇ ਕੋ ਭੈਣ ਚੋ ਹਫ਼ਤਾ ਲੱਗ ਗਿਆ। ਹੂੰ,
ਢੇਰ ਹੈਗਾ ਸਾਈਡ ਪਰ ਬਾਈ, ਜਮਾਂ ਹੀ ਆਪਣਾ ਢੇਰ ਮੈਂ ਜਮਾਂ ਹੀ ਸਾਈਡ ਪਰ ਆ।
ਹਾਂ, ਮਾਂ ਢੇਰ ਦਾ ਪਤਾ ਹੀ ਨਹੀਂ ਲੱਗਦਾ।
ਹੂੰ
ਨਹੀਂ ਤਾਂ ਫਿਰ ਗੰਦ ਖੰਡਿਆ ਰਹਿੰਦਾ ਜੇ ਕੰਧ ਨਾ ਹੋਵੇ।
ਹੂੰ ਆ ਮਸਾਲਾ ਲੱਗਿਆ ਮਲਣ ਹੁਣ, ਵੀਡੀਓ ਚੱਲਦਾ ਵਿੱਚੇ ਮਲੂੰਗਾ ਹੁਣ।
ਹਾਂ,
कोई नहीं, उन्होंने भी पता है भाई खंदा
ਆਹ ਖਾਂਦਾ
ਬੀੜੀ ਪੀਣਾ
ना बीड़ी भी नहीं देना।
ਸਿਗਰਟ ਪੀਂਦਾ, ਸਿਗਰਟ।
ਜਰਦੇ ਵਾਲੇ ਆ।
कर आ तेरे कन पार्टी है, मेरा पिछला बचा हुआ बताएंगे ना बाद में, अब शाम होने तो शाम में अभी बंदा ज्यादा है, शाम ज्यादा बंदा ज्यादा है।
ਸਿਗਰਟ ਕਾਹਦੀ? ਬਾਅਦ ਮੈਂ ਗਿਆ, ਹੁਣ ਬਤਾ ਦੇ। ਹਾਂ ਹਾਂ ਹਾਂ,
हाँ,
ਢੇਰ ਸਵਾਰ ਕੇ ਗਲਿਆ ਨਹੀਂ ਹੋਇਆ ਹਨਾ,
तो बिहार बाल्टी बचा हुआ हम लोग को नहीं दिया बेचे थे।
ਹਾਂ,
हाँ
ਵਿੱਚ ਵਾਲਾ ਗਲਿਆ ਹੋਇਆ, ਹੇਠਾਂ ਉੱਪਰ ਨਹੀਂ ਸਵਾਰ ਕੇ, ਪਾਣੀ ਪੂਣੀ ਨਹੀਂ ਪਿਆ।
ਚੂਨੀ ਦਾ ਪਾਣੀ ਤਾਂ ਬਥੇਰਾ ਪੈ ਗਿਆ, ਚੌੜਾ ਵੀ ਪਿਆ।
ਹੂੰ ਮੀਂਹ ਮੀਂਹ ਆਈ ਤੀ ਪਈ ਉਹਨੂੰ।
ਉਹ ਆ ਤਾਂ ਫੇਰ ਉੱਪਰ ਜਿਹੜੇ ਸੁੱਕ ਥੱਕ ਛੱਡਦੇ ਨੇ ਤੂੜੀ,
वो वही
ਹੂੰ
ਉਹ ਆ
है।
ਉਹ
ਬੱਕਰੀਆਂ ਬੱਕਰੀਆਂ ਥੱਲੇ, ਡੰਗਰਾਂ ਥੱਲੇ ਜਿਹੜੀ ਤੂੜੀ ਛੱਡਦੇ ਸੁੱਕ ਨੂੰ, ਉਹੀ ਹੈ। ਢੇਰ ਤਾਂ ਗਲਿਆ ਪਿਆ। ਸਾਲ ਬਾਅਦ ਤਾਂ ਚੱਕਣਾ ਏ, ਇੱਕ
ਹੂੰ ਹੂੰ
अभी गल अभी गलिया नहीं बढ़िया।
ਸਾਲ ਬਾਅਦ ਚੱਕਣਾ। ਹੈਂ,
ਆ ਇੱਕ ਸਾਲ ਬਾਅਦ ਚੱਕ ਹੁੰਦਾ,
ये सियाल में चकना था ना, फिर गलना था।
ਹਾਂ, ਇੱਕ ਸਾਲ। ਹਾਂ,
ये पाता का बारिश नहीं खाया है
ਉਹ ਹੁਣ ਸਿੱਟਣ ਨੂੰ ਤਾਂ ਜਗ੍ਹਾ ਨਹੀਂ ਸੀ, ਜਗ੍ਹਾ ਤਾਂ ਭਰ ਗਈ ਸੀ, ਜਗ੍ਹਾ ਤਾਂ ਓਵਰ ਹੋ ਗਈ ਸੀ, ਅਸੀਂ ਤਾਂ ਫਿਰ ਚਕਾਇਆ,
आता ही। हाँ चलो फिर फिर हाँ
ਨਾਲੇ ਕੀਲਾ ਭਰ ਜਾਊਗਾ।
ਕੀਲੇ ਚ ਆ ਜਾਣਾ ਹੋਰ।
ਬਾਕੀ ਹੁਣ ਗੰਨਾ ਵੀ ਬੀਜਣਾ ਫਿਰ। ਕਿਆ ਕਹਿੰਦਾ
गन्ना तीन चार रोज के बाद में मिलेगा, तीन चार रोज के बाद।
ਕਿਆ ਤਿੰਨ ਚਾਰ ਸੱਤ ਦਿਨ ਹੋ ਗਏ, ਤਿੰਨ ਚਾਰ ਚਾਰ ਸੱਤ ਦਿਨ ਬਾਅਦ ਹੈ।
हाँ।
ਹੈਂ, ਇੱਕ ਇੱਕ ਤਾਂ ਕਹਿ ਵੀ ਤਿੰਨ ਦਿਨ ਬਾਅਦ, ਦੋ ਬਾਅਦ, ਕੱਲ੍ਹ ਨੂੰ ਨਹੀਂ ਪਰਸੋਂ ਨੂੰ ਬੀਜ ਦੋ, ਕੱਲ੍ਹ ਨੂੰ ਤਿਆਰ ਕਰ ਦੇਣਾ, ਕੱਲ੍ਹ ਨੂੰ ਤਿਆਰ ਕਰ ਦੇਣਾ ਬਾਹ ਬੂ ਕੇ।
भए गेल है रे, कथी दै लगबै छी।
ਫਿਰ ਲੇਟ ਹੁੰਦਾ ਕੰਮ, ਬੀਜ ਵੀ ਮੁੱਲ ਦਾ ਲੈਣਾ, ਆਪਣਾ ਕਿਹੜੇ ਘਰ ਦਾ ਪਾਉਣਾ।
हाँ,
हाँ
ਨਹੀਂ ਨਹੀਂ,
अपना बीज नहीं खाओगे,
हाँ
ਆਪਣਾ ਬਾਉਂਡ ਨਹੀਂ ਪੂਰਾ ਹੋਣਾ ਫਿਰ।
पूरा हो जाना नहीं पहले है जाना
ਕਹਾਂ ਹੋ ਜਾਣਾ? ਤਿੰਨ ਪਰਚੀ ਗਿਰਿਆ, ਪੰਜ ਪਰਚੀ ਹੈ,
एक दिन है।
ਦੋ ਪਰਚੀ ਦਾ ਕਿੱਥੇ ਜਾਊਗਾ?
इसका गन्ना बढ़ेगा
ਕਿਸੇ ਦਾ ਦੇਖੇਂਗੇ।
अपन लेना
ਅਠਾਰਾਂ ਬੀਜਣਾ, ਅਠਾਰਾਂ
ਅਠਾਰਾਂ,
वो साला हराइया ही बढ़िया रहता है।
ਹਾਂ,
वो डब्बे से तो टाल पर भी गिर सकता था।
ਹੁਣ ਤਾਂ ਜ਼ਿਆਦਾ ਮਰ ਜੂ।
गुरुद्वारा में बहुत बढ़िया बीज है।
ਉਹਦਾ ਅਠਾਸੀ ਆਉਣਾ,
ਕਿਹੜਾ?
हाँ वो डंगर खाता है।
ਉਹ ਨਹੀਂ ਆਉਣਾ।
ਅਠਾਸੀ ਅਠਾਰਾਂ,
आगू मार आगू मार।
ਅਠਾਰਾਂ
अठासी तो मचा दिया।
ਹੂੰ
वो अटासी नहीं बीजते।
ਨਾ ਨਾ ਅਠਾਸੀ ਨਹੀਂ, ਅਠਾਸੀ ਪਾਉਣ ਤਾਂ ਨਹੀਂ। ਚਾਰ ਚਾਰ ਕਿੱਲਾ ਜੱਸੇ ਕਾ ਚੌਂਤੇ ਮੈਂ ਖੜਾ ਐਸੇ।
हाँ
ਹਾਂ,
ਅਠਾਸੀ ਦਾ ਤਾਂ ਇੱਕ ਹੀ ਰੇਟ ਹੀ ਨਹੀਂ ਰਿਹਾ।
ਅਠਾਸੀ ਦਾ ਪੁੱਛੇ ਨਹੀਂ ਕਿਸੇ ਨੇ, ਡੰਗਰੇ ਲੋਕਾਂ ਨੇ ਘਟਾ ਦਿੱਤੇ।
ਹੂੰ ਨਾ ਤੂੜੀ ਪੁੱਛੇ ਨਾ
ਨਾ ਤੂੜੀ ਪੁੱਛਿਆ, ਨਾ ਪਰਾਲੀ ਪੁੱਛੀ,
ना जब
ਨਾ ਜਬੀ।
ਨਾ ਜਵੀ। ਜਵੀ ਦਾ ਬਹੁਤ ਮੰਦਾ, ਇੱਕ ਸੌ ਤੀਹ
ਹਾਂ ਹਾਂ ਹੂੰ
नहीं डंगर बात है हम डंगर लोग तो अच्छी करती है।
ਰੁਪਈਏ, ਚਾਲੀ ਰੁਪਈਏ ਕੁਇੰਟਲ।
भाग लो रे, चलो चलो बैठ,
ਹੈਂ, ਬਹੁਤ ਘਟਾ ਤੇ। ਬਾਕੀ ਅੱਗੇ ਫੈਕਟਰੀਆਂ ਫੂਕਟਰੀਆਂ ਵਾਲੇ ਲਈ ਜਾਂਦੇ ਤੇ ਉਹ ਵੀ ਹੁਣ ਬੰਦੇ ਆ।
चलो भाग ले
ਤੂੜੀ ਪਰਾਲੀ। ਹੂੰ
पकड़ी बनबो
ਫਿਰ ਤਾਂ ਫਿਰ ਚਾਰ ਟੋਕਰੀਆਂ
भाग ले
ਫਿਰ ਤਾਰ ਦੇ ਜੇ ਜ਼ਿਆਦਾ ਹੋ ਗਿਆ।
उतार दे
ਆ ਵੀ ਪਾ ਲਿਓ ਬਾਅਦ ਵਿੱਚ, ਆਹ
ਹਾਂ,
ये तो बाद में।
ਸਾਫ਼ ਕਰ ਦੋ ਐਨ। ਆਹ ਅੰਗੂਰਾਂ ਦੀ ਵੇਲ ਆ ਭਾਈ, ਹੋ ਗਈ ਹਰੀ ਐਨ। ਪਿਛਲੇ ਸਾਲ ਸੋਹਣੇ ਲੱਗੇ, ਐਤਕੀ ਵੀ ਲੱਗੂਗੇ।
ਐਤਕੀ ਤਾਂ ਹੁਣ ਆਊਗਾ ਫਲ।
ਆਓ ਆ ਜਾਣਾ।
ਹੂੰ
ਬੂਰ ਲੱਗ ਜਾਣਾ ਉੱਧਰ। ਆਦੇ ਪੈ ਗਿਆ ਬੂਰ ਵੀ ਵਿੱਚ ਆ, ਪੈ ਗਿਆ ਵਿੱਚ ਆਦੇ।
ਹੈਂ, ਬਾ ਪੈ ਜਾਣਾ। ਆ ਜਿਹੜੇ ਸੁੱਕੇ ਸੁੱਕੇ ਟਾਹਣੀਆਂ ਦੇਖਦੇ ਨੇ ਸਾਰੇ, ਪੱਤਾ ਆ ਜਾਣਾ ਇਹਨਾਂ।
नहीं, एक सुखे सुखे किसानी कच्ची नाल सारे बढ़ दे, उन्होंने सुखे नु साफ कर दी कच्ची से
ਹੂੰ
ਤੈਨੂੰ ਦਊਂਗੇ ਹੈਗੀ ਕੈਂਚੀ ਜਦ ਤੇ ਚੱਕ ਹੋ ਗਏ ਨਾ।
ਯਾਰ ਸੁੱਕੇ ਨੇ ਹਰਾ ਹੋ ਜਾਣਾ ਯਾਰ ਸਾਰਾ। ਇਹਨੂੰ ਹਵਾ ਹੀ ਲੱਗਿਆ, ਇਹਨੂੰ ਹਵਾ ਹੀ ਲੱਗਿਆ।
ਹੂੰ ਪਾਣੀ ਵੀ ਨਹੀਂ ਪਿਆ, ਢੇਰ ਨੇ ਦੱਬ ਲਈ ਇਹ ਵੇਲ।
ਉਹੀ ਕਹਿੰਦੇ
ਬਾਕੀ ਚੱਲ ਹੁਣ ਚੱਕ ਹੋ ਗਿਆ, ਹਵਾ ਲੱਗ ਜਾਣੀ ਜਾਨੂੰ ਕੋਹਰ ਆਉਣਾ ਜਾਨੂੰ। ਜਗ੍ਹਾ ਖਾਲੀ ਹੈ, ਪਾਣੀ ਨਹੀਂ ਪੈਂਦਾ।
ਟੋਕਰੀਆਂ ਨਵੀਆਂ, ਕਹੀਆਂ ਨਵੀਆਂ ਇਹਨਾਂ ਨੂੰ।
ਹਾਂ, ਟੋਕਰੀਆਂ ਭਰਾ ਥੈਲੇ ਪਵਾਏ ਨਾ ਤੇ
ਹੂੰ ਹੂੰ
ਮਾਂ ਲਿਬੜਦੀ ਨਹੀਂ ਫਿਰ ਟੋਕਰੀ ਨਾਲੇ ਤੇ ਖਰਾਬ ਨਹੀਂ ਹੁੰਦੀ।
ਖਰਾਬ ਨਹੀਂ ਹੁੰਦੀ ਟੋਕਰੀ।
ਉਹ ਜਿਹੜਾ ਲੱਗੂਗਾ ਗੋਹਾ ਇਹਨੂੰ ਪੱਲੀ ਨੀ ਲੱਗਣਾ ਥੈਲੇ ਨੂੰ, ਉਹਦਾ ਆਦਮ ਨਾ ਜਿੱਤੇ ਨਹੀਂ।
ਹੂੰ ਥੱਲੇ ਨੀ ਲੱਗਣ। ਹੂੰ
ਟੋਕਰੀਆਂ ਨਵੀਆਂ ਟੋਕਰੀਆਂ, ਨਵੇਂ ਹੀ ਬੰਦੇ ਆ।
सरदारो नमा है ना, सरदार भी नमा है, कौन बुरा हुआ नहीं।
ਹਾਂ ਹਾਂ,
ਨਾ ਸਪਰੇਅ ਦਾ ਕੰਮ ਨਿਬੜ ਗਿਆ ਹੁਣ।
ਸਪਰੇਅ ਤਾਂ ਛੱਡਣੀ ਪਈ ਹੈ, ਸਪਰੇਅ ਤਾਂ ਕਿੱਥੇ ਨਿਬੜ ਗਈ?
ਹਾਂ, ਹੁਣ ਔਖਾ ਏ ਕਣਕ ਚ, ਹੁਣ ਤੁਰ ਨਹੀਂ ਹੁੰਦਾ।
ये तो रे ना, ये रे करके तो काजी बोला होगा नहीं, ला दे एक दो कहीं तो चलेगा काम, एक दो लाख
ਹਾਂ ਅੱਛਾ, ਚੱਲਦਾ ਹਲੇ ਹੈ।
ਉਹ ਕਿੱਥੇ ਨਿਬੜਨਾ ਹੈ, ਉਹ ਤਾਂ ਵਾਢੀ ਚੱਲ ਪੈਣੀ ਹੈ।
ਇਹ ਸਪਰੇਅ ਕਰਦਾ ਬਾਈ ਕਣਕਾਂ ਪਰ ਆ ਆ ਲੈ ਆਹ ਬੰਦਾ।
ਹੈਂ, ਕਣਕਾਂ ਪਰ, ਝੋਨੇ ਪਰ, ਰਾਏ ਪਰ, ਸਰੋਂ ਪਰ, ਸਾਰੇ ਪਰ ਕਰਦਾ।
ਹੂੰ ਪੰਪ ਆ ਇਹਦੇ ਕੋਲ।
ਹੂੰ ਹਾਂ
ਕਈ ਸਾਲ ਹੋ ਗਏ। ਉਹ ਕਿੰਨੇ ਸਾਲ ਹੋ ਗਏ ਪਰ ਉਹ ਕੰਮ ਕਰਦੇ ਨੂੰ, ਸਪਰੇਅ ਦਾ ਕੰਮ ਕਰਦੇ ਨੂੰ ਕਿੰਨੇ ਸਾਲ ਹੋ ਗਏ?
ਹੈਂ,
क्या
ਸਪਰੇਅ ਦਾ ਕੰਮ ਕਰਦੇ ਨੂੰ ਕਿੰਨੇ ਸਾਲ ਹੋ ਗਏ?
लगभग दस साल तो हो ही गया।
ਦਸ ਸਾਲ।
हाँ
ਹੂੰ
ਕਿਆ ਪੰਪ ਲੈਣਾ ਹੁਣ?
पैंतीस रुपया, पैंतीस
ਪੱਚੀ ਰੁਪਏ ਨਾਲੇ ਪੱਚੀ
ਪੱਚੀ ਪੱਚੀ ਗਿਆ ਪਹਿਲਾਂ,
ला पैंतीस बोला, पैंतीस
ਪੱਚੀ ਕਿਹਾ ਤਾਂ ਪੱਚੀ।
ਪੱਚੀ
पैंतीस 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 ना,
ਹਾਂ, ਪੈਂਤੀ ਪੈਂਤੀ ਦਾ ਕਿਹੜਾ ਮ- ਉਹ ਪੈਂਤੀ ਦੋ ਦੇ ਲੈਂਦਾ ਹੁਣ।
ਦੋ ਦੇ ਦੋ ਦੇ
ਹਾਂ
एक को लेता है पैंतीस रुपया।
ਰੜੇ 'ਚ ਵੀਹ ਲੰਦਾ ਏ, ਰੜੇ 'ਚ ਵੀਹ ਲੰਦਾ, ਕਣਕ 'ਚ ਪੱਚੀ ਲੰਦਾ।
ਹਾਂ,
पैंतीस नहीं लेंगे तो कैसे होगा?
ਤੂੰ ਨਹੀਂ ਸ਼ੰਕਰ ਕਰਦਾ, ਤੂੰ ਨਹੀਂ ਕਰਦਾ।
हम्म मैं भी करता।
ਹਾਂ,
ਇਹ ਕਿੱਥੇ ਕਰ ਲੂੰਗਾ, ਦੇਖਦਾ ਵਸਦਾ ਕੰਮ ਨਹੀਂ।
ਇੱਕ ਦਾ ਪੰਪ ਸਾਡੇ ਕੋਲੇ ਪਿਆ
हाँ
ਹੂੰ ਉਹ ਗਿਆ ਹੋਇਆ ਬਿਹਾਰ ਨੂੰ, ਬਿਹਾਰ
ਰਣਜੀਤ, ਪਤਾ ਨਹੀਂ ਕਿਆ
आएगा हो।
ਬਿਹਾਰ ਨੂੰ ਗਿਆ
ਰਣਜੀਤ, ਪਤਾ ਨਹੀਂ ਕਿਆ ਨਾਮ।
हाँ सुरजीत का
ਸਰਜੀਤ।
ਰਣਜੀਤ ਬਿਹਾਰ ਨੂੰ ਗਿਆ ਵਾ, ਨਾਲੇ ਕਹਿੰਦਾ ਉੱਥੇ ਨੌਕਰੀ ਕਰਿਆ।
ਲੋ ਜੀ ਬਾਈ, ਖੇਤ 'ਚ ਪਹੁੰਚ ਗਏ, ਸਵੇਰ ਦੇ ਲੱਗੇ ਹੋਏ ਹਾਂ। ਪੰਜਵਾਂ ਟਰਾਲਾ ਆ ਗਿਆ ਘਰ ਤੇ। ਉਹ ਕਿੰਨਵਾਂ ਟਰਾਲਾ
ਪੰਜਵਾਂ ਪੰਜਵਾਂ
ਭਰਦੇ ਨਹੀਂ ਸਵਾਰ ਕੇ ਤੁਸੀਂ? ਓ
हाँ तो भरिया के कैसे चलो।
ਹੋਰ ਕਰ ਲੋ ਅੱਗੇ। ਉਹ ਬਲ ਉੱਡਦੀ ਬਾਈ। ਕੱਲ ਲੇਜ਼ਰ ਕਰਾਤਾ ਤਾ ਖੇਤ ਆਪਾਂ ਨੇ, ਸੁੱਕਾ ਪਿਆ ਪੂਰਾ ਖੇਤ।
ਹਾਂਜੀ ਭਾਈ, ਪੰਜ ਟਰਾਲੇ ਪੈ ਗਏ, ਖੇਤ ਵੀ ਭਰ ਗਿਆ। ਬਾਕੀ ਪੰਜ ਦੇ ਬੱਧੇ ਤੇ ਥੋੜਾ ਜਿਹਾ ਮਾ ਚੱਲ ਪਿਆ ਰਹਿਣ ਦੇ ਹੁਣ।
ਉਹ ਆ ਜਾਂਦਾ ਇਹਨਾਂ ਦੇ ਦਸ ਕੁ ਟੋਕਰੇ ਵਧੇ ਹੋਣੇ ਮੈਨੂੰ ਲੱਗਦਾ ਹੈ।
ਹੈਂ? ਨਹੀਂ ਨਹੀਂ, ਵੱਧ ਹੋ ਗਏ, ਵੱਧ ਹੋਣੇ।
ਪਹਿਲਾਂ ਟਰਾਲੇ ਘੱਟ ਭਰੇ ਨਾ ਇਹਨਾਂ ਨੇ, ਆ ਲੰਬੜਦਾਰ ਨੇ ਘੱਟ ਭਰੇ ਪਹਿਲਾਂ।
ਬੈੱਡ ਹੁੰਦਾ ਨਾ, ਬੈੱਡ ਆਲੇ ਦੁਆਲੇ ਫਿਰ ਪੱਲੀਆਂ ਲਾਏ ਜਾਂਦੀਆਂ। ਟੋਟੀ ਵੱਢੀ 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 ਖਲਾ ਕੇ ਦਿੱਤੀ ਵੇਚ ਤੇ ਪੱਲੀਆਂ ਲੱਗਣੀਆਂ ਨਹੀਂ ਦੀਆਂ।
ਹੂੰ ਜਦ ਔਖਾ ਹੁੰਦਾ ਤਾਂ ਰੇਹ ਸਿੱਟਣਾ ਨਾ ਟੋਕਰਾ। ਆ ਮਿੱਟੀ ਪਾਈ ਵਿੱਚ ਉਹਦੀ ਤੁਸੀਂ
ਉਹ ਮਰਿਆ ਥੱਲੇ।
ਡੂੰਗਾ।
कर बहुत लंबा करवा ले
ਅੱਛਾ ਸਿੰਬਰ ਆ। ਕਿਆ ਕਰ ਲਈਏ
चार पाँच फुट लंबा है तो जोड़ दे। और
ਹੋਰ ਫਿਰ ਫਿਰ ਤੁਸੀਂ ਕਹਿਣਾ ਇੱਕੇ ਨਹੀਂ ਭਰਿਆ, ਐ ਹੋਏ ਕਰਨਾ ਫਿਰ। ਚਾਰ ਬੰਦੇ ਆ, ਪੰਜਵਾਂ ਟਰਾਲਾ ਲੱਗੇ ਵੀ ਲੇਟ ਆ ਬਾਈ। ਕੱਲ ਸਵੇਰੇ ਆਪਾਂ ਨੇ ਸੁਹਾਗਾ ਮਾਰ ਦੇਣਾ, ਪੱਧਰਾ ਜਿਹਾ ਹੋ ਜੂ, ਫਿਰ ਬਾਅਦਾਂ ਨੇ ਬਾਹ ਦੇਣਾ ਖੇਤ। ਇੱਧਰ ਆ ਵੀ ਕੰਮ ਕਰਤਾ ਬਾਈ, ਭਾਂਤੀ ਚ ਬੱਚੀ ਡੈਡੀ ਨੇ ਉਦਣ ਤਵੀਆਂ ਨਾਲ ਪਾਉਂਦਾ ਦਾ ਖੇਤ। ਹੋ ਗਿਆ ਆਪਣਾ ਟਰਾਲਾ ਸਾਫ, ਐਨ ਕਰ ਦਿਓ ਸਾਫ, ਧੋ ਦੇਣਾ ਹੁਣ।
ਆ ਵੀ ਗੇਰ ਦੀ ਸਵਾਰ ਕੇ ਆ ਉੱਪਰ ਤੇ ਗੇਰ ਦੇ। ਧੋ ਦੇ ਹੁਣ ਜਾ ਕੇ ਇੱਕ ਬੰਦੇ ਲੈ ਜੀ ਨਾ ਨਾਲ।
ਧੋ ਦੇਣਾ ਇਹਦੇ ਪਰ ਕੱਲ ਨੂੰ ਹਵਾ ਜੀ ਲੱਗੇ ਤੇ ਦੋ ਵਾਰ ਸੁਹਾਗਾ ਮਾਰ ਦੇਣਾ ਤੇ ਸਾਰੇ ਰਲ ਜੂਗਾ। ਫਿਰ ਬਾਹੂਗੇ ਦੋ ਵਾਰ ਪਹਿਲਾਂ ਨਾ, ਫਿਰ ਕੱਢੂਗੇ ਸਿਆੜ।
ਕੱਲ ਨੂੰ ਇੱਕ ਬੰਦਾ ਰੱਖ ਕੇ ਨਾ ਸਾਈਡ ਸਾਈਡ ਸਾਫ਼ ਕਰ ਆ ਵੀ ਸਾਈਡ ਸਾਈਡ ਸਾਫ਼ ਕਰ।
ਹੈਂ,
ਪੱਤੀ ਦਾ ਕੰਮ ਰਹਿੰਦਾ ਨਾਲੇ, ਮੈਂ ਪੱਤੀ ਉਹ ਕਰ ਲੂੰ।
ਕੱਲ ਨੂੰ ਕਿਹਾ ਤਾਂ ਇਹਨਾਂ ਨੂੰ ਹਾਂ,
ਆ ਇੱਕ ਬੰਦਾ ਇੱਕ ਬੰਦਾ
ਉਹ ਇੱਕ ਨੂੰ ਕਿਹਾ, ਕਹਿੰਦੇ ਕੱਲ ਨੂੰ ਦਾ ਰੇਹ ਪਾਉਣਾ, ਗੰਨਾ ਬੀਜਣਾ ਨੇਚਰ ਦਾ।
ਕਿਹਦਾ ਆਪਣਾ ਵੀ ਬੀਜਣ ਆ ਗਿਆ
ਕਹਿੰਦੇ ਪਰਸੋਂ ਨੂੰ ਭਰੂਗੇ,
ਪਰਸੋਂ ਨੂੰ।
ਪਰਸੋਂ ਨੂੰ।
ਆ ਚਵੱਚੀ ਵੀ ਢਾਤੀ, ਇਹ ਵੀ ਬਣਾ ਹੋਣੀ
ਚੱਲ ਇਹਦਾ ਤਾਂ ਕੋਈ ਨਹੀਂ, ਇਹ ਤਾਂ ਖੁੱਲ੍ਹਾ ਹੀ ਵਾ, ਉਧਰ ਤੇ ਛੱਡ ਦੇ।
ਨਾ ਫੇਰ ਸਵਾਰ ਨਹੀਂ ਹੋਣੀ ਕਦੇ, ਮੁੜ ਕੇ ਸਵਾਰ ਨਹੀਂ ਹੋਣੀ ਕਦੇ।
ਹੈਂ, ਲੋੜ ਹੀ ਨਹੀਂ।
ਹਾਂ
ਗੱਬੇ ਨੂੰ ਵੱਟ ਕੱਢ ਦੇਣੀ ਆ, ਅਧਵਾੜ ਇੱਧਰ ਤੇ ਭਰ ਜੇ ਕਰਨਾ।
ਮੂਈ ਲੋੜ ਆ, ਦਬੱਲੇ ਛੱਡ ਹੋ ਜਾਂਦਾ, ਇੱਕ ਢੱਕਣ ਖੋਲੇ ਤੇ ਅੱਧਾ ਅੱਧਾ ਭਰ ਜਾਂਦਾ ਇਕੱਠਾ ਬਰਾਬਰ ਐ
ਉਹ ਅੱਧਾ ਤੇ ਹੀ ਹੋ ਗਿਆ, ਗੱਬੇ ਨੂੰ ਵੱਟ ਪਾ ਦੇਣੀ ਆ ਇਹ, ਅੱਧਾ ਉਹ ਤੋਂ ਕੀ ਤੇ ਅੱਧਾ ਇਹ ਤੇ।
ਨਾ ਹੀ ਤੇ ਈਜ਼ੀ ਸਵਾਰ ਦੇਣੀ ਕਿਆ ਚਾਰ ਇੱਟਾਂ ਲੱਗਣੀਆਂ ਫੇ ਐਂ ਪਈ ਰਹਿਣੀ।
ਯਾਰ ਲਾ ਸਵਾਰ ਦੇ ਨਾਲ ਕਹਿੰਦੇ ਹੂੰ
ਇਹ ਵੀ ਬੰਦ ਜਿਹੜੀ ਹੈਗੀ ਆ, ਹੋ ਇਹ ਵੀ ਬੰਦ।
ਜਦ ਕਿਤੇ ਕੋਈ ਮਾੜਾ ਮੋਟਾ ਕੰਮ ਹੋਊਗਾ ਜਾਂ ਸਰਵਾ ਲਊਂਗੇ। ਹੁਣ ਕਿਆ ਲੋੜ ਆ, ਹੁਣ ਕਿਤੇ ਕਣਕ ਆ ਇਹ, ਲੇਜ਼ਰ ਦਾ ਕਿਆ ਫਾਇਦਾ ਹੋਇਆ?
ਹਾਂ ਸਰਵਾਰ ਹੁਣ ਸਰਵਾਰ ਦਾ ਨਹੀਂ ਕਰ ਦੂੰ ਨਾ ਹੋਵੇ ਕਣਕ ਲੇਜ਼ਰ ਫੇਰ ਆ ਵੀ ਰਹਿਣ ਦੀ, ਬੱਟ ਵੀ ਰਹਿਣ ਦੀ ਖੁੱਲੇ
ਉਹ ਗੱਬੇ ਨੂੰ ਵੱਟ ਪਾ ਦੇਣੀ ਆ, ਦੁਆੜ ਉੱਧਰ ਤੇ ਭੱਜਣਾ, ਦੁਆੜ ਇੱਧਰ ਤੇ
ਭਰਨਾ ਇੱਕ ਇੱਕ ਚ ਪੱਚੀ ਤੇ ਢੱਕਣ ਇੱਕ ਖੋਲ ਤਾਂ ਕਦੇ ਉਹ ਕਰਤਾ ਉਹ ਕਰਦੇ।
ਭਰ। ਅੱਛਾ,
ਹਾਂ
ਉਹ ਕਰਤੀ ਸਾਫ। ਇੱਕ ਬੰਦਾ ਚਲੋ ਕਰਨਾ ਟਰਾਲਾ ਧੋਣਾ, ਸ਼ੰਕਰ ਟਰਾਲਾ ਧੋਣਾ ਉੱਪਰੇ ਰਹੇ
ਸ਼ੰਕਰ ਉੱਪਰ ਆ।
मैं नहाई अथी वो रोटी बनाना
ਉੱਚੀ ਨਾ ਨਹੀਂ ਉਹਨੂੰ ਕਹੇ।
ਆ ਭੰਨੀ ਹੋਈ ਬਾਈ, ਸਵਾਰ ਨਹੀਂ ਹੈਗਾ। ਹਾਂ ਕਿਤੇ ਭੰਨੀ ਹੋਈ ਆ। ਆ ਦੇਖੋ ਡਰਾਈਵਰ ਨੇ ਭੰਤੀ ਦੀ ਉਦੋਂ ਸਾਡੇ ਨੇ। ਉਹ ਸ਼ੰਕਰ ਆਉਂਦਾ ਮਿਸਤਰੀ ਦਾ ਕੰਮ ਬਣਾ ਦੂੰਗਾ ਇਹ।
हम्म क्या?
ਆਹਾ ਆਹਾ ਚਵੱਚੀ ਬਣਾ ਦੂੰਗਾ ਕੱਲ ਨੂੰ, ਕੱਲ ਨੂੰ ਬਣਾ ਦੇ।
हाँ हाँ बना दूंगा, बना दो।
ਓ ਕੱਲ ਨੂੰ ਕੀ ਦਾ ਰੇ ਪਾਉਣਾ?
कल नहीं, कल पारा
ਅੱਛਾ ਕਿਆ ਗੰਨਾ ਬੀਜਣਾ ਉਹਨੇ ਵੀ?
गन्ना भी बीज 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 बड़ा हुआ है।
ਤੁਸੀਂ ਵੱਢਿਆ ਹੋਇਆ,
नहीं और कोई भी
ਤੁਸੀਂ ਰੇਹ ਪਾਉਣਾ ਗੱਲਾਂ।
नहीं, गन्ना भी है।
ਹਾਂ ਗੰਨਾ ਹੀ ਬੀਜਣਾ, ਬੀਜ ਵੱਢਿਆ ਹੋਇਆ ਕਿਸੇ ਨੇ।
वो बंदा ज्यादा बंदा बढ़िया, वो बंदा पच गया।
ਅੱਛਾ ਸਾਰੇ ਉਹ ਬੰਦੇ ਉੱਧਰ ਲੰਘ ਗਏ, ਸਾਰੇ ਹੀ ਬੰਦੇ ਉੱਧਰ ਨੂੰ ਲੰਘ ਗਏ। ਮੈਂ ਕਿਹਾ ਇੱਕ ਬੰਦਾ ਮੇਰੇ ਨਾਲ ਕੱਖ ਲਵਾ ਦੋ,
चाबी रे
ਟਰਾਲਾ ਧਵਾ ਦੀਆਂ ਇਹਨਾਂ ਮੜਦਾ।
हम थोड़ा आगे जेबै।
ਹਾਂ, ਮਾੜਾ ਜਿਹਾ ਪਾਣੀ ਮਰਵਾ ਦੀ।
थोड़ा आगे जाके जेबै तो कम से मरा जागू मरा।
ਭੱਜਦੇ ਆ ਭੱਜਦੇ ਆ, ਕੰਮ ਦੱਸ ਦਵੇ ਦੋ ਪਰਾਂ ਲੰਘ ਗਏ। ਲਓ ਵੀ ਕੱਖ ਲਏ ਆਪਾਂ ਨੇ, ਵੱਢ ਲੱਦੀ ਆ, ਹੁਣ ਚੱਲੀਏ। ਬਰਸੀਨ ਵੱਢਿਆ ਹੋਇਆ ਛੇੜਤੀ ਦਾ ਆਪਾਂ ਇਹਨਾਂ ਨੂੰ ਧੋ ਤਾਂ ਘਰਾਂ ਜਾ ਕੇ ਆਪਾਂ ਨੇ ਦੇਣਾ। ਬਾਕੀ ਆ ਕਣਕ ਨੂੰ ਪਾਣੀ ਲੱਗ ਗਿਆ ਤਾਂ ਆਪਣਾ ਤਕਰੀਬਨ ਪਾਣੀ ਕਣਕ ਨੂੰ ਲੱਗਿਆ ਹੀ ਹੋਇਆ। ਉਧਰ ਰਹਿੰਦੇ ਤਿੰਨ ਕਿੱਲੇ, ਉਹ ਕੱਲ੍ਹ ਨੂੰ ਮੋਟਰ ਚਲਾ ਲੈਣੀ। ਉਹ ਵੀ ਪੈਪ ਕਰਕੇ ਥੋੜਾ ਲੇਟ ਹੋ ਗਿਆ, ਨਹੀਂ ਉਦਣ ਦਾ ਕਿੱਦਣ ਦਾ ਲਾ ਦੇਣਾ ਤਾਂ। ਉਹ ਪੈਪ ਦੱਬਿਆ ਬਈ ਇੱਕ।